ਚੋਰਾਂ ਨੇ ਸੁਨਿਆਰੇ ਦੀ ਦੁਕਾਨ ਨੂੰ ਬਣਾਇਆ ਆਪਣਾ ਨਿਸ਼ਾਨਾ। ਦੁਕਾਨਦਾਰ ਦੇ ਮੁਤਾਬਿਕ 2 ਤੋਂ 3 ਲੱਖ ਰੁਪਏ ਦੀ ਕੀਮਤ ਦੇ ਗਹਿਣੇ ਹੋਏ ਚੋਰੀ। 24 ਘੰਟੇ ਆਵਾਜਾਈ ਵਿੱਚ ਰਹਿਣ ਵਾਲੇ ਇਲਾਕੇ ਦੇ ਵਿੱਚ ਵਾਪਰਿਆ ਇਹ ਹਾਦਸਾ। ਰੋਪੜ ਦੇ ਵਿੱਚ ਚੋਰਾਂ ਨੇ ਇੱਕ ਸੁਨਿਆਰੇ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਦੁਕਾਨਦਾਰ ਮੁਤਾਬਿਕ ਉਸ ਦੇ ਲਗਭਗ 2 ਤੋਂ 3 ਲੱਖ ਰੁਪਏ ਦੀ ਕੀਮਤ ਦੇ ਗਹਿਣੇ ਚੋਰੀ ਹੋਏ ਹਨ। ਰੋਪੜ ਦੇ ਪੁਲ ਬਾਜ਼ਾਰ ਵਿੱਚ, ਜਿੱਥੇ ਕਿ ਲਗਭਗ 24 ਘੰਟੇ ਆਵਾਜਾਈ ਰਹਿੰਦੀ ਹੈ, ਇੱਥੇ ਬਾਜ਼ਾਰ ਦੀ ਸ਼ੁਰੂਆਤੀ ਸੁਨਿਆਰੇ ਦੀ ਦੁਕਾਨ ਤੇ ਹੀ ਚੋਰਾਂ ਨੇ ਹੱਥ ਸਾਫ਼ ਕੀਤਾ। ਵਿਸ਼ਾਲ ਜਵੈਲਰਜ਼ ਨਾਮ ਦੀ ਸੁਨਿਆਰੇ ਦੀ ਦੁਕਾਨ ਵਿੱਚ 5 ਤੋਂ 6 ਚੋਰਾਂ ਨੇ ਦੇਰ ਰਾਤ ਦਸਤਕ ਦਿੱਤੀ ਅਤੇ ਦੁਕਾਨਦਾਰ ਦੇ ਮੁਤਾਬਿਕ ਦੁਕਾਨ ਵਿੱਚ ਪਏ ਚਾਂਦੀ ਦੇ ਗਹਿਣੇ ਸਮੇਤ ਕੁਝ ਆਰਟੀਫਿਸ਼ੀਅਲ ਗਹਿਣਿਆਂ ਦੀ ਵੀ ਚੋਰੀ ਹੋਈ ਹੈ। ਸਵੇਰ ਦੇ ਸਮੇਂ ਦੁਕਾਨਦਾਰ ਨੂੰ ਦੁਕਾਨ ਦਾ ਸ਼ੀਸ਼ਾ ਅਤੇ ਸ਼ਟਰ ਟੁੱਟੇ ਹੋਣ ਦੀ ਜਾਣਕਾਰੀ ਮਿਲੀ, ਜਿਸ ਤੋਂ ਬਾਅਦ ਦੁਕਾਨ ਵਿੱਚ ਪੁੱਜ ਕੇ ਉਸਨੇ ਦੇਖਿਆ ਤਾਂ ਸਮਾਨ ਵਿਖਰਿਆ ਹੋਇਆ ਸੀ। ਚੋਰੀ ਦੀ ਇਹ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ, ਜਿਸ ਤੋਂ ਸਾਫ਼ ਜ਼ਾਹਿਰ ਹੋ ਰਿਹਾ ਸੀ ਕਿ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਚੋਰ ਬੇਖੌਫ ਹੋ ਕੇ ਆਪਣੀ ਕਾਰਵਾਈ ਕਰਦੇ ਹੋਏ ਇਹਨਾਂ ਨੂੰ ਕਿਸੇ ਦਾ ਵੀ ਡਰ ਨਹੀਂ ਸੀ। ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਦੀਆਂ ਸ਼ਕਲਾਂ ਦੀ ਵੀ ਪਹਿਚਾਣ ਹੋ ਗਈ ਹੈ, ਪਰ ਇਹ ਕਦੋਂ ਫੜੇ ਜਾਣਗੇ, ਇਹ ਤਾਂ ਇੱਕ ਵੱਡਾ ਸਵਾਲ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਤਫਤੀਸ਼ ਸ਼ੁਰੂ ਕਰ ਦਿੱਤੀ। ਪੁਲਿਸ ਦਾ ਕਹਿਣਾ ਹੈ ਕਿ ਸੀਸੀਟੀਵੀ ਕੈਮਰੇ ਦੀ ਮਦਦ ਦੇ ਨਾਲ ਚੋਰਾਂ ਤੱਕ ਪਹੁੰਚ ਕੀਤੀ ਜਾਵੇਗੀ। ਜਦਕਿ ਗੌਰਤਲਬ ਹੈ ਕਿ ਰੋਪੜ ਦੇ ਵਿੱਚ ਪਿਛਲੇ ਕੁਝ ਦਿਨਾਂ ਦੇ ਵਿੱਚ ਹੀ ਚੋਰਾਂ ਨੇ ਕਈ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਸ ਤੋਂ ਪਹਿਲਾਂ ਵੀ ਨਗਰ ਕੌਂਸਲ ਦੇ ਪ੍ਰਧਾਨ ਸੰਜੇ ਵਰਮਾ ਦੇ ਘਰ ਤੋਂ ਚੋਰਾਂ ਨੇ ਲੱਖਾਂ ਰੁਪਏ ਚੋਰੀ ਕੀਤੇ ਸੀ ਅਤੇ ਗਹਿਣੇ ਵੀ ਚੋਰੀ ਕੀਤੇ ਸੀ, ਜੋ ਕਿ ਚੋਰ ਪਕੜੇ ਗਏ। ਜਦਕਿ ਗਿਆਨੀ ਜੈਲ ਸਿੰਘ ਨਗਰ ਦੇ ਵਿੱਚ ਤਾਂ ਚੋਰ ਘਰ ਦੇ ਬਾਹਰ ਖੜੀ ਗੱਡੀ ਦੇ ਟਾਇਰ ਹੀ ਉਤਾਰ ਕੇ ਲੈ ਗਏ। ਕੁਝ ਦਿਨਾਂ ਵਿੱਚ ਹੀ ਜ਼ਿਆਦਾ ਸਰਗਰਮ ਹੋਏ ਇਹ ਚੋਰ ਗਿਰੋਹ ਪੁਲਿਸ ਦੇ ਸ਼ਿਕੰਜੇ ਵਿੱਚ ਕਦੋਂ ਆਉਣਗੇ, ਪੁਲਿਸ ਦੀ ਕਾਰਗੁਜ਼ਾਰੀ ਤੇ ਨਿਰਭਰ ਕਰਦਾ ਹੈ ਤੇ ਇਹਨਾਂ ਵਾਰਦਾਤਾਂ ਕਾਰਨ ਲੋਕਾਂ ਦੇ ਵਿੱਚ ਜ਼ਰੂਰ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਸੁੱਤੇ ਹੋਏ ਸੀਗੇ ਜੀ, ਸਾਨੂੰ ਫੋਨ ਆਇਆ ਕਿਸੇ ਦਾ, ਉਹ ਕਹਿੰਦੇ ਤੁਹਾਡੀ ਦੁਕਾਨ ਦਾ ਸ਼ੀਸ਼ਾ ਟੁੱਟਿਆ ਸੀ। ਦੁਕਾਨ 'ਤੇ ਆ ਕੇ ਦੇਖਿਆ ਤਾਂ ਅਸਲੀ ਵਿੱਚ ਸ਼ੀਸ਼ਾ ਟੁੱਟਿਆ ਹੋਇਆ ਸੀਗਾ।
ਤੇ ਕੀ ਮਿਲਿਆ ਆ ਕੇ ਇੱਥੇ, ਚੈੱਕ ਕੀ ਕੀਤਾ?
ਆ ਕੇ ਦੇਖਿਆ ਜੀ, ਸ਼ੀਸ਼ਾ ਟੁੱਟਿਆ ਹੋਇਆ ਅਤੇ ਕਾਫੀ ਨੁਕਸਾਨ ਕੀਤਾ ਉਹਨਾਂ ਨੇ ਅਤੇ ਚੋਰੀ ਵੀ ਹੋਈ ਆ।
ਕਿੰਨਾ ਕੁ ਨੁਕਸਾਨ ਹੋਇਆ?
2.5 ਜਾਂ 3 ਲੱਖ ਦੇ ਵਿੱਚ ਹੋਇਆ ਜੀ।
ਕਿੰਨੇ ਬੰਦੇ ਸੀ ਚੋਰ?
ਬੰਦੇ ਵੈਸੇ ਮੇਰੇ ਹਿਸਾਬ ਨਾਲ ਤਾਂ 5 ਜਾਂ 6 ਬੰਦੇ ਸੀਗੇ।
ਆਇਆ ਸੀਸੀਟੀਵੀ ਕੈਮਰੇ 'ਚ ਕੁਝ ਆਇਆ?
ਹਾਂਜੀ, ਆਏ ਆ ਜੀ।
ਪੁਲਿਸ ਨੂੰ ਕੰਪਲੇਂਟ ਕੀਤੀ ਜਾ
ਹਾਂਜੀ, ਪੁਲਿਸ ਆਈ ਹੋਈ ਹੈ ਜੀ ਮੌਕੇ 'ਤੇ।
ਅਸੀਂ ਚੈੱਕ ਕਰ ਰਹੇ ਹਾਂ ਜੀ ਆਪਣੇ ਇਹਨਾਂ ਨੇ ਦੱਸਿਆ ਵੀ ਸਾਡੇ ਇਹਨਾਂ 2.5-3 ਲੱਖ ਦਾ ਸਮਾਨ ਜਿਹੜਾ ਚੋਰੀ ਆ, ਟ੍ਰੇਸ ਜਿਹੜੇ ਆਪਣਾ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ ਜੀ।
ਕਿਹੜੀ ਜਗ੍ਹਾ ਚੋਰੀ ਹੋਈ?
ਇਹ ਵਿਸ਼ਾਲ ਜੀ
ਕਿਹੜੀ ਜਗ੍ਹਾ ਪੈਂਦੀ, ਕਿਹੜੀ ਜਗ੍ਹਾ ਹੈ?
ਇਹ ਪੁਲ ਬਾਜ਼ਾਰ।
ਹੁਣ ਕੀ ਚੈੱਕ ਕੀਤਾ ਤੁਸੀਂ ਸੀਸੀਟੀਵੀ?
ਅਸੀਂ ਤੇ ਕੈਮਰੇ ਚੈੱਕ ਕਰ ਰਹੇ ਹਾਂ, ਸੀਸੀਟੀਵੀ ਕੈਮਰੇ। ਬਾਕੀ ਜੋ ਇਹਨਾਂ ਨੇ ਦੱਸਿਆ 2.5-3 ਲੱਖ ਦਾ ਨੁਕਸਾਨ ਹੋ ਗਿਆ।